ਸਾਰਿਆਂ ਨੂੰ ਭਾਈ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਨਾ ਕੁਦਰਤ ਦੀ ਤਾਕਤ ਨਹੀਂ ਸਮਝਦੇਗੇ। ਤੇ ਇਸ ਵਕਤ ਮੈਂ ਖੜਾ ਹੈਗਾ ਕੋਸੀ ਨਦੀ ਦੇ ਪੁਲ ਦੇ ਉੱਤੇ। ਜਦੋਂ 1947 ਦੀ ਵੰਡ ਹੁੰਦੀ ਹੈ ਭਾਰਤ ਪਾਕਿਸਤਾਨ, ਜਿਹੜੇ ਪਰਿਵਾਰ ਹੈ ਗੰਨੇ ਲਈ ਜਾਂਦਾ। ਜਗ੍ਹਾ ਦਾ ਨਾਮ ਹੈ ਕਾਠ ਗੋਦਾਮ। ਤੇ ਭਾਈ
ਤੁਹਾਡਾ welcome ਹੈ ਜੀ ਭੀਮਤਾਲ ਦੇ ਵਿੱਚ।
ਦੀਵਾਲੀ ਦੀ ਪੂਰਬ ਸੰਧਿਆ ਤੇ ਭਾਈ ਬਾਜ਼ਾਰਾਂ ਦੀ ਰੌਣਕ। ਸ਼ਹਿਰ ਕਾਸ਼ੀਪੁਰ ਦੀ ਇੱਕ ਸਵੇਰ ਤੇ ਬਾਈ ਕੇ ਘਰ ਦੇ ਵਿੱਚ ਰੱਖੇ ਹੋਏ ਗਮਲੇ। ਭੈਣ ਨੂੰ ਬਹੁਤ ਸ਼ੌਂਕ ਆ ਗਮਲਿਆਂ ਦਾ, ਬੂਟਿਆਂ ਦਾ, ਪੌਦਿਆਂ ਦਾ। ਕਿਆ ਬਾਤ ਹੈ। ਤੇ ਇੱਧਰ ਖੜੇ ਆਪਣੇ ਭਾਈ ਸਾਹਿਬ। ਕੁਦਰਤ ਪ੍ਰੇਮੀ ਨੇ ਇਹ ਬੰਦੇ। ਜਦੋਂ ਵੀ ਵੜਦੇ ਹੋ, ਭੁਲੇਖਾ ਪੈਂਦਾ ਵੀ ਜੰਗਲ 'ਚ ਵੜਦੇ ਹੋ। ਚੱਕ ਦੇ ਵੀਰ ਗੇਟ। ਠੀਕ ਹੈ ਜੀ, ਰਾਮ ਰਾਮ। ਸਮਾਂ ਦਾ 9:30 ਵਜੇ ਦਾ ਤੇ ਆਪਾਂ ਕਾਸ਼ੀਪੁਰ ਦੀ ਪੈਰਾਡਾਈਜ਼ ਕਲੋਨੀ ਚੋਂ ਚਾਲੇ ਪਾਤੇ ਐ ਤੇ ਅੱਜ ਦਾ ਆਪਣਾ ਸਫ਼ਰ ਰਹੂਗਾ ਭੀਮਤਾਲ ਵੱਲ ਦਾ। ਆਪਣੀ ਵੀਡੀਓ ਵੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਨਵੇਂ ਸਫ਼ਰਾਂ ਦੇ ਵਿੱਚ। ਅੱਜ ਤਰੀਕ 19 ਅਕਤੂਬਰ 2025 ਤੇ ਆਪਾਂ ਅੱਗੇ ਨੂੰ ਸਫ਼ਰ ਕਰ ਰਹੇ ਹਾਂ ਭੀਮਤਾਲ ਵੱਲ ਨੂੰ ਤੇ ਉਮੀਦ ਹੈ ਤੁਹਾਨੂੰ ਇਹ ਸਫ਼ਰ ਜਿਹੜਾ ਹੈਗਾ ਪਸੰਦ ਆ ਰਿਹਾ ਹੋਊਗਾ। ਤੇ ਇਸ ਵਕਤ ਮੈਂ ਖੜਾ ਹੈਗਾ ਕੋਸੀ ਨਦੀ ਦੇ ਪੁਲ ਦੇ ਉੱਤੇ। ਕਾਸ਼ੀਪੁਰ ਤੋਂ 5-7 ਕਿਲੋਮੀਟਰ ਅੱਗੇ ਆ ਗਿਆ ਮੈਂ। ਤੇ ਜਿਹੜੀ ਕੋਸੀ ਨਦੀ ਹੈ ਉਹ ਕਾਸ਼ੀਪੁਰ ਦੇ ਜੇ ਕਹਿ ਦਈਏ ਆਪਾਂ ਇੱਕ ਪਾਸੇ ਵਹਿੰਦੀ ਹੈ ਤੇ ਜਿਹੜੀ ਸਵਰਨ ਭਾਦਰਾ ਹੈਗੀ ਹੈ, ਜਿਹਨੂੰ ਸੁਭੱਦਰਾ ਕਹਿੰਦੇ ਆ, ਸੁਭੱਦਰਾ ਨਦੀ ਜਿਹੜੀ ਹੈਗੀ ਆ ਉਹ ਪਰਲੇ ਪਾਸੇ ਵਹਿੰਦੀ ਹੈ। ਤਾਂ ਇਹਨਾਂ ਦੋਨਾਂ ਨਦੀਆਂ ਦੇ ਵਿਚਾਲੇ ਇਹ ਕਾਸ਼ੀਪੁਰ ਦਾ ਇਲਾਕਾ ਵਸਿਆ ਹੋਇਆ ਹੈ ਤੇ ਸਾਹਮਣੇ ਜਿਹੜੀ ਉਹ ਧਾਰ ਹੈ ਉਹ ਕੋਸੀ ਨਦੀ ਦੀ ਹੈ। ਆਪਾਂ ਨੂੰ ਪਤਾ ਵੀ ਜਿਹੜਾ ਵੀ ਇਲਾਕਾ ਦੋ ਨਦੀਆਂ ਦੇ ਵਿਚਾਲੇ ਆ ਜਾਂਦਾ, ਜਿਹਨੂੰ ਦੁਆਬ ਕਹਿ ਦਿੰਦੇ ਆ, ਉਹ ਬੜਾ ਉਪਜਾਊ ਤੇ ਜ਼ਰਖੇਜ਼ ਹੋ ਜਾਂਦਾ ਹੈ। ਸੋ ਇਸੇ ਤਰ੍ਹਾਂ ਕਾਸ਼ੀਪੁਰ, ਬਾਜਪੁਰ, ਕਾਸ਼ੀਪੁਰ ਦਾ ਇਲਾਕਾ ਜਿਹੜਾ ਇੱਧਰਲਾ ਹੈਗਾ ਸਾਰਾ, ਇਹ ਬੜਾ ਉਪਜਾਊ ਤੇ ਹਰਿਆਲੀ ਭਰਿਆ। ਤੇ ਇਦੂੰ ਅੱਗੇ ਜਿਹੜੇ ਆਪਾਂ ਇਲਾਕੇ ਜਾ ਰਹੇ ਹਾਂ ਬਾਜਪੁਰ ਵਾਲੇ 'ਚ ਤੇ ਉਸ ਤੋਂ ਅੱਗੇ ਪੀਲੀਭੀਤ ਤੇ ਨਾਨਕਮੱਤਾ ਵਾਲੇ 'ਚ, ਉਹ ਵੀ ਬਹੁਤ ਉਪਜਾਊ ਤੇ ਹਰਿਆ ਭਰਿਆ। ਤੇ ਜੇ ਆਪਾਂ ਗੱਲ ਕਰੀਏ ਦਰਿਆਵਾਂ ਦੀ ਤੇ ਦਰਿਆਵਾਂ ਦੇ ਵਹਾਅ ਦੀ, ਤਾਂ ਇਹ ਇਨਸਾਨ ਦੀ ਫਿਤਰਤ ਹੈ ਵੀ ਉਹ ਦਰਿਆ ਦਾ ਰਾਹ ਰੋਕਦਾ ਹੈ, ਪਰ ਦਰਿਆ ਫੇਰ ਕਿਤੇ ਨਾ ਕਿਤੇ ਆਪਦਾ ਜਿਹੜਾ ਰਾਹ ਹੈ, ਆਪਦਾ ਥਾਂ ਛੁਡਾ ਲੈਂਦਾ ਹੁੰਦਾ ਹੈ। ਇੰਨਾ ਵਹਾਅ ਇਹਦਾ, ਉਹ ਉੱਥੋਂ ਲੈ ਕੇ ਉਹ ਉੱਥੋਂ ਤੱਕ।
ਸੋ ਸਫ਼ਰ ਤੇ ਆਪਾਂ ਚੱਲੇ ਹਾਂ ਭੀਮਤਾਲ ਨੂੰ ਤੇ ਜੁੜੇ ਰਹੋ ਤੁਸੀਂ ਚੈਨਲ ਦੇ ਨਾਲ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਕਿੱਦਾਂ ਲੱਗਿਆ ਸਫ਼ਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਭੀਮਤਾਲ ਇੱਥੋਂ ਹੈਗਾ ਲਗਭਗ 100 ਕਿਲੋਮੀਟਰ ਤੇ ਆਪਣਾ 2 ਘੰਟਿਆਂ ਦੀ ਵਾਟ ਹੈ ਤੇ ਫਿਰ ਹੌਲੀ ਹੌਲੀ ਰਸਤੇ 'ਚ ਜਿਹੜੀਆਂ ਵੀ ਚੀਜ਼ਾਂ ਆਉਂਦੀਆਂ ਹੈਗੀਆਂ, ਜਿਹੜੇ ਥਾਂ ਆਉਂਦੇ ਆ, ਉਹ ਦੇਖਦੇ ਕਰਦੇ ਅੱਗੇ ਚੱਲਾਂਗੇ। ਕਰਾਹਾ ਲਾ ਕੇ ਇਹ ਜਿਹੜੀ ਦਰਿਆ ਦੀ ਧਰਤੀ ਹੈ, ਉਹਨੂੰ ਆਪਦੀ ਖੇਤੀ ਦੇ ਲਈ ਬਣਾਈ ਜਾਂਦੇ ਆ ਵੀਰ। ਲਗਭਗ 60 ਕਿਲੋਮੀਟਰ ਦਾ ਸਫ਼ਰ ਕਰਕੇ ਆਪਾਂ ਰੁਦਰਪੁਰ ਸ਼ਹਿਰ ਆ ਗਏ, ਉਤਰਾਖੰਡ। ਉਤਰਾਖੰਡ ਦਾ ਇੱਕ ਵੱਡਾ ਸ਼ਹਿਰ ਹੈ ਰੁਦਰਪੁਰ। ਸਾਹਮਣੇ ਜਿਹੜੀ ਸੜਕ ਜਾਂਦੀ ਹੈ, ਉਹ ਜਾਂਦੀ ਹੈ ਕਿੱਛਾ, ਸਤਾਰਗੰਜ, ਖਟੀਮਾ ਤੇ ਨੇਪਾਲ ਬਾਰਡਰ, ਨਾਨਕਮੱਤਾ ਸਾਹਿਬ। ਤੇ ਇੱਧਰ ਨੂੰ ਜਾਂਦੀ ਹੈਗੀ ਲਖਨਊ, ਪੀਲੀਭੀਤ ਤੇ ਆਪਾਂ ਜਾਣਾ ਹੈਗਾ ਇੱਧਰ ਨੂੰ ਨੈਣੀਤਾਲ ਵਾਲੇ ਪਾਸੇ ਪੰਤਨਗਰ ਹੁੰਦੇ ਹੋਏ। ਸੋ ਪਿਛਲੀ ਵਾਰ ਜਦੋਂ ਸਾਈਕਲ ਟੂਰ ਤੇ ਆਏ ਤਾਂ ਰੁਦਰਪੁਰ ਆ ਗਏ, ਗੁਰਦੁਆਰਾ ਸਾਹਿਬ 'ਚ ਰੁਕੇ ਸੀਗੇ ਤੇ ਰੁਦਰਪੁਰ ਦੇ ਗੁਰਦੁਆਰੇ 'ਚ ਰਾਤ ਰੁਕਣ ਤੋਂ ਬਾਅਦ, ਦੋ ਰਾਤਾਂ ਰੁਕਣ ਤੋਂ ਬਾਅਦ ਅਸੀਂ ਅੱਗੇ ਚਾਲੇ ਪਾਏ ਸੀਗੇ ਨਾਨਕਮੱਤਾ ਸਾਹਿਬ ਨੂੰ। ਉਹੋ ਜਿਹਾ ਮੌਸਮ ਹੀ ਹੈ, ਗਰਮੀ ਓਨੀ ਜਿਹੀ ਮਹਿਸੂਸ ਹੋਈ ਜਾਂਦੀ ਹੈ ਤੇ ਸਵੇਰੇ ਸਵੇਰੇ ਠੰਡ ਹੁੰਦੀ ਹੈ ਤੇ ਦੁਪਹਿਰੇ ਆ ਕੇ ਗਰਮੀ ਹੋ ਜਾਂਦੀ ਹੈ। ਤੇ ਰੁਦਰਪੁਰ ਦੀ ਟ੍ਰੈਫਿਕ ਦੇ ਵਿੱਚ ਦੀ ਆਪਾਂ ਪਹੁੰਚਦੇ ਹੋਏ ਨੈਣੀਤਾਲ। ਗੋਬਿੰਦ ਵੱਲਭ ਪੰਤ ਖੇਤੀਬਾੜੀ ਤੇ ਇੰਡਸਟਰੀਅਲ ਵਿਸ਼ਵ ਵਿਦਿਆਲੇ ਹੈ ਜੀ ਇਹ ਪੰਤਨਗਰ ਦਾ। ਸੋ 17 ਨਵੰਬਰ 1960 ਨੂੰ ਬਣਿਆ ਸੀਗਾ ਵਿਸ਼ਵ ਵਿਦਿਆਲੇ। ਤੇ ਇਧਰਲੇ ਪਾਸੇ ਜਿਹੜਾ ਹੈਗਾ ਏਅਰਪੋਰਟ ਹੈ ਪੰਤਨਗਰ ਦਾ, ਆਹ ਸਾਰਾ ਜਿਹੜਾ ਹੈਗਾ ਏਅਰਪੋਰਟ ਹੈ। ਤੇ ਆਪਾਂ ਇਸ ਯੂਨੀਵਰਸਿਟੀ ਦੀ ਅੱਗੇ ਚੱਲ ਕੇ ਗੱਲ ਕਰਦੇ ਹਾਂ, ਕਿਉਂਕਿ ਇਹ ਥੋੜ੍ਹਾ ਰਿਸਟ੍ਰਿਕਟਡ ਏਰੀਆ ਹੈ, ਇੱਥੇ ਖੜ੍ਹਨ ਨਹੀਂ ਦਿੰਦੇ ਇਹ। ਪਰ ਆਹ ਇਧਰਲੇ ਪਾਸੇ ਯੂਨੀਵਰਸਿਟੀ ਹੈ, 1960 ਦੀ ਬਣੀ ਹੋਈ ਹੈ, 65 ਸਾਲ ਹੋ ਗਏ ਇਹਨੂੰ। ਤੇ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਪਿੱਛੇ ਜਿਹੜੀ ਯੂਨੀਵਰਸਿਟੀ ਆਈ ਸੀ, ਗੋਬਿੰਦ ਵੱਲਭ ਪੰਤ ਯੂਨੀਵਰਸਿਟੀ, ਉਹ ਮੁੱਖ ਮੰਤਰੀ ਰਹੇ ਆ ਇੱਥੋਂ ਦੇ, ਉੱਤਰ ਪ੍ਰਦੇਸ਼ ਦੇ, ਤੇ ਉਹਨਾਂ ਦੇ ਨਾਂ ਤੇ ਬਣੀ ਹੋਈ ਹੈ। ਤੇ ਜੇ ਆਪਾਂ ਉਸ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਜਦੋਂ 1947 ਦੀ ਵੰਡ ਹੁੰਦੀ ਹੈ ਭਾਰਤ ਪਾਕਿਸਤਾਨ ਦੀ, ਤਾਂ ਜਿਹੜੇ ਰਿਫਿਊਜੀ ਆਉਂਦੇ ਆ ਪਾਕਿਸਤਾਨ ਚੋਂ ਤੇ ਉਹਨਾਂ ਦੇ ਮੁੜ ਵਸੇਬੇ ਲਈ ਇੱਥੇ ਉਹਨਾਂ ਨੂੰ ਜਾਂ ਇੱਥੇ ਮਾਈਗ੍ਰੇਟ ਹੁੰਦੇ, ਇੱਥੇ ਆਉਂਦੇ ਆ, ਉਹਨਾਂ ਦੇ ਮੁੜ ਵਸੇਬੇ ਲਈ ਉਪਰਾਲੇ ਕਿੰਨੇ ਕਰਨੇ ਸ਼ੁਰੂ ਕਰਦੀ ਹੈ ਸਰਕਾਰ। ਤੇ ਜਿਹੜਾ ਇਹ ਇਲਾਕਾ ਸੀਗਾ ਉਦੋਂ, ਇਹ ਜੰਗਲ ਦਾ ਤੇ ਤਰਾਈ ਦਾ ਇਲਾਕਾ ਸੀਗਾ। ਅੱਜ ਵੀ ਇਹਨੂੰ ਤਰਾਈ ਦਾ ਇਲਾਕਾ ਕਿਹਾ ਜਾਂਦਾ। ਤਰਾਈ ਦਾ ਇਲਾਕਾ ਆਪਾਂ ਗੱਲ ਕਰਦੇ ਹਾਂ, ਪਿੱਛੋਂ ਸ਼ੁਰੂ ਹੋ ਜਾਂਦਾ ਹੈ ਉੱਤਰ ਪ੍ਰਦੇਸ਼ ਤੋਂ ਤੇ ਆਹ ਜਸਪੁਰ, ਬਾਜਪੁਰ, ਕਾਸ਼ੀਪੁਰ ਹੁੰਦਾ ਹੋਇਆ ਨੇਪਾਲ ਦੇ ਬਾਰਡਰ ਤੱਕ ਤੇ ਥੱਲੇ ਜਿਹੜਾ ਹੈਗਾ ਪੀਲੀਭੀਤ ਤੇ ਬਰੇਲੀ ਤੱਕ ਦਾ ਜਿਹੜਾ ਸਾਰਾ ਇਲਾਕਾ, ਉਹ ਤਰਾਈ ਦਾ ਇਲਾਕਾ ਹੈ। ਤਰਾਈ ਭਾਵ ਇਹ ਸਾਰੀ ਜ਼ਮੀਨ ਦਲਦਲੀ, ਤੇ ਪਾਣੀ ਨਾਲ ਭਰੀ ਰਹਿੰਦੀ ਸੀਗੀ। ਜਦੋਂ ਗੁਰੂ ਨਾਨਕ ਪਾਤਸ਼ਾਹ ਆਏ ਸੀ, ਉਦੋਂ ਵੀ ਇਹਦਾ ਇਲਾਕੇ ਦਾ ਇਹੀ ਹਾਲ ਸੀਗਾ। ਸੋ ਉਸ ਇਲਾਕੇ ਨੂੰ ਆਬਾਦ ਕਰਨ ਦੇ ਲਈ 1965 ਵਿੱਚ ਜਿਹੜੀ ਹੈਗੀ ਹੈ ਨਾ, ਸੌਰੀ, 1960, 1960 ਤੋਂ ਪਹਿਲਾਂ ਉਪਰਾਲੇ ਹੁੰਦੇ ਆ। 54 ਦਾ ਜਿਹੜਾ ਪਹਿਲਾ ਐਜੂਕੇਸ਼ਨ ਤੁਹਾਡਾ ਪਲੈਨਿੰਗ ਆਉਂਦੀ ਹੈ, ਯੋਜਨਾ ਕਮਿਸ਼ਨ ਆਉਂਦਾ ਹੈ, ਉਹਦੇ ਵਿੱਚ ਇਹ ਰੱਖਿਆ ਜਾਂਦਾ ਪ੍ਰਸਤਾਵ ਡਾਕਟਰ ਰਾਧਾ ਕ੍ਰਿਸ਼ਨ ਵੱਲੋਂ ਵੀ ਭਾਈ ਆਪਾਂ ਇੱਕ ਯੂਨੀਵਰਸਿਟੀ ਬਣਾਈਏ। ਇਸੇ ਯੋਜਨਾ ਦੇ ਅਧੀਨ ਜਿਹੜੀ ਲੁਧਿਆਣੇ ਵਾਲੀ ਯੂਨੀਵਰਸਿਟੀ ਉਹ ਬਣੀ ਹੈ ਬਾਅਦ ਚ। ਇਹ 1960 ਚ ਬਣਦੀ ਹੈ, ਉਹ 1966 ਚ ਬਣਦੀ ਹੈ। ਇਹ 17 ਨਵੰਬਰ 1960 ਨੂੰ ਇਹ 17 ਨਵੰਬਰ 1960 ਨੂੰ ਜਿਹੜੀ ਹੈਗੀ ਹੈ ਲੋਕ ਅਰਪਿਤ ਕਰ ਦਿੰਦੇ ਆ, ਮਤਲਬ ਦੇਸ਼ ਅਰਪਿਤ ਕਰ ਦਿੰਦੇ ਆ ਪੰਡਤ ਜਵਾਹਰ ਲਾਲ ਨਹਿਰੂ। ਸੋ ਇਹ ਭਾਈ ਯੂਨੀਵਰਸਿਟੀ ਹੈ, ਵੱਡੇ ਪੱਧਰ ਦੀ ਯੂਨੀਵਰਸਿਟੀ ਹੈ। ਤੇ ਇਦੂੰ ਅੱਗੇ ਜਿਹੜਾ ਹੈਗਾ ਸਾਰਾ ਇਲਾਕਾ ਉਹ ਜਿਮ ਕਾਰਬੇਟ ਨੈਸ਼ਨਲ ਪਾਰਕ ਦਾ ਚੱਲ ਪੈਂਦਾ ਹੈ, ਜਿਹੜਾ ਕਿ ਜੰਗਲੀ ਜਾਨਵਰਾਂ ਨਾਲ ਭਰਿਆ ਹੋਇਆ। ਹੁਣ ਵੀ ਆਹ ਸੜਕ ਜਿਹੜੀ ਹੈਗੀ ਬਿਲਕੁਲ ਖਾਲੀ ਹੈ, ਸੁੰਨੀ ਹੈ। ਇੱਧਰ ਖੇਤ ਹੈ ਤੇ ਇੱਧਰ ਜੰਗਲ ਹੈ। ਤੇ ਹੁਣ ਆਪਾਂ ਇਦੂੰ ਅੱਗੇ ਲਾਲ ਕੂਆਂ ਜਾਵਾਂਗੇ। ਲਾਲ ਕੂਆਂ ਇੱਥੋਂ ਰਹਿ ਗਿਆ 7 ਕਿਲੋਮੀਟਰ ਤੇ ਉਸ ਤੋਂ ਅੱਗੇ ਹਲਦਵਾਨੀ, ਹਲਦਵਾਨੀ ਤੋਂ ਅੱਗੇ ਭੀਮਤਾਲ। ਆਪਾਂ ਰੁਦਰਪੁਰ ਜਿਹੜੇ ਚੌਂਕ ਤੋਂ ਖੱਬੇ ਹੱਥ ਮੁੜੇ ਸੀਗੇ, ਉਸ ਚੌਂਕ ਤੋਂ ਸਿੱਧਾ ਇੱਕ ਕਿੱਛਾ ਨਾਂ ਦੀ ਜਗ੍ਹਾ ਆਉਂਦੀ ਹੈ। ਉਸ ਕਿੱਛਾ ਤੋਂ ਇੱਧਰਲੇ ਹੱਥ ਹੁਣ ਉਹੀ ਸੜਕ ਆ ਗਈ, ਬਰੇਲੀ, ਕਿੱਛਾ ਤੇ ਉਸ ਤੋਂ ਅੱਗੇ ਹਲਦਵਾਨੀ। ਤੇ ਪਿੱਛੋਂ ਆਪਾਂ ਹਲਦਵਾਨੀ ਵਾਲੇ ਇੱਕ ਰਾਹ ਨੂੰ ਛੱਡ ਕੇ ਆਏ ਆ, ਉਹ ਵੀ ਹਲਦਵਾਨੀ ਨੂੰ ਚਲਿਆ ਜਾਂਦਾ ਤੇ ਇਹ ਵੀ ਭਾਈ ਹਲਦਵਾਨੀ ਨੂੰ ਜਾਂਦਾ। ਇਹ ਸਿੰਗਲ ਰੋਡ ਆ ਮੈਨੂੰ ਲੱਗਦਾ, ਉਹ ਥੋੜ੍ਹੀ ਜਿਹੀ ਰੋਡ ਜਿਹੜੀ ਹੈਗੀ ਆ ਵੱਡੀ ਹੈ, ਪਰ ਰੋਡ ਇਹ ਵੀ ਸੋਹਣੀ ਲੱਗਦੀ ਹੈ। Forest area ahead, please drive slow. ਸੋ ਆਪਾਂ ਨੂੰ ਪਤਾ ਵੀ ਉਤਰਾਖੰਡ ਦੇ ਵਿੱਚ ਇੱਕ ਵੱਡਾ ਨੈਸ਼ਨਲ ਪਾਰਕ ਪੈਂਦਾ, ਜਿਮ ਕਾਰਬੇਟ ਨੈਸ਼ਨਲ ਪਾਰਕ। ਉਹ ਰਾਮਨਗਰ, ਕਾਲਾ ਡੂੰਗੀ ਤੇ ਇੱਥੋਂ ਤੱਕ ਉਹ ਪਹੁੰਚ ਜਾਂਦਾ। ਹਾਥੀ, ਸ਼ੇਰ, ਹਿਰਨ ਵਗੈਰਾ ਆਮ ਹੀ ਇੱਥੇ ਘੁੰਮਦੇ ਆ। ਸੋ ਭਾਈ ਇੱਧਰ ਸੜਕਾਂ ਤੇ ਵੀ ਆ ਜਾਂਦੇ ਆ, ਪਰ ਜੰਗਲੀ ਜਾਨਵਰ ਆਮ ਤੌਰ ਤੇ ਰਾਤ ਨੂੰ ਜ਼ਿਆਦਾ ਹੁੰਦੇ ਆ, ਮੋਬਾਈਲ ਕਰਦੇ ਆ, ਮਤਲਬ ਤੁਰਦੇ ਆ, ਸੜਕਾਂ ਦੇ ਨੇੜੇ ਰਾਤ ਨੂੰ ਆ ਜਾਂਦੇ ਆ ਉਹ। ਇਸੇ ਕਰਕੇ ਸ਼ਾਮ ਨੂੰ ਤੇ ਸਵੇਰੇ ਜਿਹੜਾ ਹੈਗਾ ਸਾਝਰੇ ਉਹ ਭਾਈ ਇਹ ਲੰਘਣ ਵਾਸਤੇ ਸਾਵਧਾਨੀ ਵਰਤਣ ਨੂੰ ਕਹਿੰਦੇ ਆ। ਸੋ ਜੰਗਲ ਦਾ ਏਰੀਆ ਆਪਣੇ ਅੱਗੇ ਸ਼ੁਰੂ ਹੋ ਰਿਹਾ ਹੁਣ, ਸੋਹਣਾ ਇਲਾਕਾ ਚੱਲਣਾ ਹੁਣ। ਇੱਧਰੋਂ ਪਹਾੜ ਵੀ ਆਉਣੇ ਨੈਣੀਤਾਲ ਦੇ, ਹਿਮਾਲਿਆ ਪਰਬਤ ਵੱਲ ਨੂੰ ਵਧ ਰਹੇ ਆਪਾਂ, ਉੱਤਰ ਵਾਲੇ ਪਾਸੇ ਨੂੰ। ਉਤਰਾਖੰਡ ਦੇ ਹਲਕੇ ਹਲਕੇ ਪਹਾੜ ਦਿਖਾਈ ਦੇਣੇ ਸ਼ੁਰੂ ਕਰਤੇ ਆ ਤੇ ਆਪਾਂ ਹਲਦਵਾਨੀ ਦੇ ਕੋਲੇ ਵਗਦੀ ਗੌਲਾ ਨਦੀ ਦੇ ਪੁਲ ਤੇ ਖੜ੍ਹੇ ਆ। ਗੌਲਾ ਨਦੀ ਦਾ ਧਾਰ ਦਾ ਜਿਹੜਾ ਪ੍ਰਵਾਹ, ਉਹ ਤਾਂ ਬਹੁਤ ਵੱਡਾ ਏਰੀਆ, ਪਰ ਧਾਰ ਵਿਚਾਲੇ ਰਹਿ ਗਈ ਵਿਚਾਰੀ ਦੀ। ਮਾਈਨਿੰਗ ਮੂਈਨਿੰਗ ਦਾ ਕੰਮ ਇੱਥੇ ਵੀ ਚੱਲਦਾ ਪੂਰੇ ਜ਼ੋਰਾਂ ਸ਼ੋਰਾਂ ਤੇ। ਇੱਧਰ ਸਾਹਮਣੇ ਤੁਹਾਨੂੰ ਉਤਰਾਖੰਡ ਦੇ ਨੈਣੀਤਾਲ ਦੇ ਜਿਹੜੇ ਪਹਾੜ ਹੈ ਉਹ ਦਿਖਾਈ ਦੇ ਰਹੇ, ਉਹ ਬੱਦਲਾਂ ਦੇ ਥੱਲੇ ਇੱਥੇ।
ਭੀਮਤਾਲ ਇੱਥੋਂ ਰਹਿ ਗਿਆ ਜੀ 30 ਕਿਲੋਮੀਟਰ ਤੇ ਪਹਿਲਾਂ ਇਹ ਜਿਹੜਾ ਹੈਗਾ ਜਗ੍ਹਾ ਆਊਗੀ ਕਾਠ ਗੋਦਾਮ। ਕਾਠ ਗੋਦਾਮ ਤੋਂ ਜਿਹੜਾ ਹੈਗਾ ਪਹਾੜੀ ਇਲਾਕਾ ਪੂਰਾ ਹੀ ਸ਼ੁਰੂ ਹੋ ਜਾਊਗਾ, ਪਹਾੜੀ ਸਫ਼ਰ। ਆਪਣੇ ਸਾਹਮਣੇ ਇੱਕ ਸੜਕ ਰਲ ਰਹੀ ਹੈ ਇਸ ਸੜਕ ਦੇ ਵਿੱਚ, ਤੇ ਇਹ ਸੜਕ ਆਉਂਦੀ ਆ ਕਿੱਛਾ ਤੋਂ ਅੱਗੇ ਸਤਾਰਗੰਜ ਆ ਜਿਹੜਾ ਨੇਪਾਲ ਵਾਲੀ ਸੜਕ ਤੇ, ਕਾਸ਼ੀਪੁਰ ਤੋਂ ਨੇਪਾਲ ਨੂੰ ਮੇਨ ਹਾਈਵੇ ਛੱਡਿਆ ਸੀ ਆਪਾਂ ਰੁਦਰਪੁਰ, ਉਸੇ ਸੜਕ ਦੇ ਉੱਤੇ ਸਤਾਰਗੰਜ ਨਾਂ ਦੀ ਜਗ੍ਹਾ ਆਉਂਦੀ ਹੈ। ਤੇ ਇਹ ਸਤਾਰਗੰਜ ਤੋਂ ਆਈ ਹੈ ਪਿੱਛੋਂ। ਸਤਾਰਗੰਜ ਤੋਂ ਆ ਕੇ ਇੱਥੇ ਇਹ ਹਲਦਵਾਨੀ ਆ ਕੇ ਰਲ ਜਾਂਦੀ ਹੈ, ਹਲਦਵਾਨੀ ਤੋਂ ਅੱਗੇ ਆ ਕੇ, ਤੇ ਹਲਦਵਾਨੀ ਤੋਂ ਅੱਗੇ ਆ ਕੇ ਰਲਣ ਤੋਂ ਬਾਅਦ ਇਹ ਇਕੱਠੀਆਂ ਹੋ ਜਾਂਦੀਆਂ ਤੇ ਇਕੱਠੀਆਂ ਨੈਣੀਤਾਲ ਨੂੰ ਜਾਂਦੀਆਂ ਕਾਠ ਗੋਦਾਮ। ਹੁਣ ਸੜਕ ਸ਼ਾਇਦ ਐਡੀ ਕੁ ਰਹੂਗੀ, ਕਿਉਂਕਿ ਹੁਣ ਗਾਂਹ ਪਹਾੜ ਸ਼ੁਰੂ ਹੋ ਗਏ ਆ। ਤੇ ਜ਼ਿਲ੍ਹਾ ਹੈਗਾ ਨੈਣੀਤਾਲ। ਅੱਜ ਜਿਹੜੀ ਵੀਡੀਓ ਅੱਜ ਮਿਲੂਗੀ ਤੁਹਾਨੂੰ, ਉਹਦੇ 'ਚ ਦੀਵਾਲੀ ਹੋਊਗੀ ਉਸ ਦਿਨ। ਤੇ ਦੀਵਾਲੀ ਪੂਜਾ ਜਿਹੜੀ ਹੈਗੀ ਆ ਭਾਰਤ ਵਿੱਚ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਤੇ ਇਹ ਇਲਾਕਾ ਵੀ ਜਿਹੜਾ ਹੈਗਾ ਹਿੰਦੂ ਧਰਮ ਦੇ ਲੋਕਾਂ ਦਾ ਇਲਾਕਾ ਹੈ। ਸੋ ਆਹ ਜਿਹੜੇ ਪਰਿਵਾਰ ਹੈ ਗੰਨੇ ਲਈ ਜਾਂਦਾ, ਤੇ ਗੰਨੇ ਲਿਜਾਣੇ ਸ਼ੁਭ ਮੰਨੇ ਜਾਂਦੇ ਇਹਨਾਂ ਦੇ ਮੱਤ ਅਨੁਸਾਰ। ਸੋ ਭਾਈ ਦੀਵਾਲੀ ਪੂਜਾ ਦੀਆਂ ਤਿਆਰੀਆਂ ਚੱਲ ਰਹੀਆਂ। ਕੱਲ੍ਹ ਨੂੰ ਦੀਵਾਲੀ ਹੈ, ਜਿਹੜੀ ਵੀਡੀਓ ਮੈਂ ਅੱਜ ਬਣਾ ਰਿਹਾ ਕੱਲ੍ਹ ਨੂੰ ਦੀਵਾਲੀ ਹੈ, ਮਤਲਬ ਜਿੱਦੇ ਵੀਡੀਓ ਪਾਉਂਗਾ ਉਸ ਦਿਨ ਦੀਵਾਲੀ ਹੋਊ। ਜਗ੍ਹਾ ਦਾ ਨਾਮ ਹੈ ਕਾਠ ਗੋਦਾਮ ਤੇ ਕਾਠ ਗੋਦਾਮ ਦੇ ਚੌਂਕ ਤੇ ਗੜਵਾਲੀ ਨਾਚ ਦੀ ਇੱਕ ਝਲਕ। ਗੜਵਾਲ ਦੇ ਇਲਾਕੇ 'ਚ ਆਪਾਂ ਤੇ ਇੱਧਰ ਨੂੰ ਜਾਵਾਂਗੇ ਆਪਾਂ ਭੀਮਤਾਲ ਨੈਣੀਤਾਲ, ਤੇ ਇੱਧਰੋਂ ਆ ਗਈ ਆ ਹਲਦਵਾਨੀ ਵਾਲੇ ਪਾਸੇ। ਸੋ ਇਹ ਚੌਂਕ ਬਣਦਾ ਜੀ, ਇਹ ਵੀ ਹਲਦਵਾਨੀ ਚੋਂ ਆਈ ਆ ਇੱਧਰੋਂ ਸੜਕ, ਤੇ ਇੱਧਰ ਨੂੰ ਜਾਵਾਂਗੇ ਆਪਾਂ ਆਪਣੇ ਰਸਤੇ ਨੂੰ। ਭੀਮਤਾਲ 19 ਤੇ ਨੈਣੀਤਾਲ 33 ਇੱਥੋਂ ਰਹਿ ਗਿਆ ਜੀ। ਤੇ ਹੁਣ ਹਲਕੇ ਹਲਕੇ ਜਿਹੜੇ ਪਹਾੜ ਹੈ, ਚੜ੍ਹਾਈ ਆ, ਉਹ ਚੜ੍ਹਨੀ ਸ਼ੁਰੂ ਹੋ ਜਾਣਗੇ। ਕਾਠ ਗੋਦਾਮ ਇਹ ਇਸ ਜਗ੍ਹਾ ਦਾ ਨਾਮ ਹੈ। ਕਾਠ ਗੋਦਾਮ ਤੋਂ ਜਿਹੜਾ ਹੈਗਾ ਪਹਾੜੀ ਇਲਾਕਾ ਸ਼ੁਰੂ ਹੋ ਜਾਂਦਾ ਹੈ ਨੈਣੀਤਾਲ ਦਾ, ਨੈਣੀਤਾਲ ਜ਼ਿਲ੍ਹੇ ਦਾ ਕਹਿ ਦਈਏ ਆਪਾਂ ਜੀ। ਅੰਸ਼ੁਮਨ ਆਰੋਗਿਆ ਮੰਦਰ। ਕਾਠ ਗੋਦਾਮ ਤੋਂ ਅੱਗੇ ਆ ਕੇ 2 ਕਿਲੋਮੀਟਰ ਇੱਕ ਸੜਕ ਚਲੀ ਜਾਂਦੀ ਹੈ ਉੱਪਰ ਨੂੰ ਨੈਣੀਤਾਲ ਪਿਥੌਰਾਗੜ੍ਹ, ਤੇ ਆਹ ਚਲੀ ਜਾਂਦੀ ਹੈ ਭੀਮਤਾਲ ਜਿਹੜੀ ਤੇ ਆਪਾਂ ਖੜ੍ਹੇ ਹਾਂ। ਇਹ ਭੀਮਤਾਲ ਤੋਂ ਨੈਣੀਤਾਲ ਵੀ ਚਲੀ ਜਾਂਦੀ ਹੈ, ਪਰ ਇੱਥੋਂ ਨੈਣੀਤਾਲ 30 ਕਿਲੋਮੀਟਰ ਰਹਿ ਗਿਆ ਤੇ ਇੱਧਰ ਦੀ ਜੇ ਜਾਵਾਂਗੇ ਤਾਂ ਭੀਮਤਾਲ ਤੋਂ 25 ਕਿਲੋਮੀਟਰ ਰਹਿ ਜਾਊਗਾ, ਕਿਉਂਕਿ ਇੰਨਾ ਕੁ ਫਰਕ ਪੈ ਜਾਊਗਾ, ਫਿਰ ਉਹ ਤਿਕੋਣ ਜਿਹੀ ਬਣ ਜਾਊਗੀ। ਸੋ ਆਹ ਪਿਥੌਰਾਗੜ੍ਹ, ਬਾਗੇਸ਼ਵਰ, ਰਾਣੀ ਖੇਤ ਉਹਨਾਂ ਨੂੰ ਚਲੀ ਜਾਂਦੀ ਤੇ ਆਪਾਂ ਇੱਧਰ ਨੂੰ ਭੀਮਤਾਲ ਦਾ ਰਸਤਾ ਫੜ ਲਿਆ। ਭੀਮਤਾਲ ਇੱਥੋਂ ਰਹਿ ਗਿਆ ਹੁਣ 17 ਕਿਲੋਮੀਟਰ, 2 ਕਿਲੋਮੀਟਰ ਅੱਗੇ ਆ ਗਿਆ। ਬਸ ਸੌਰੀ ਸਰ, ਮੈਂ ਰਾਹ 'ਚ ਖੜ੍ਹਾ ਸੀਗਾ ਕਿਉਂਕਿ ਸੜਕਾਂ ਭੀੜੀਆਂ ਹੋਣ ਕਰਕੇ ਦੋ ਵਹੀਕਲ ਮਸਾਂ ਹੀ ਲੰਘਦੇ ਆ, ਤੇ ਮੈਂ ਕਿਹਾ ਚੱਲ ਛੇਤੀ ਛੇਤੀ ਵੀਡੀਓ ਬਣਾ ਲਈਏ, ਪਰ ਟ੍ਰੈਫਿਕ ਉਧਰ ਨੂੰ ਆ ਹੀ ਜਾਂਦੀ ਆ। ਕਦੇ ਹੁਣ ਆਪਾਂ ਥੱਲੇ ਨੂੰ ਉਤਰਾਂਗੇ ਤੇ ਕਦੇ ਆਪਾਂ ਹੁਣ ਉਤਾਂਹ ਨੂੰ ਚੜ੍ਹਾਂਗੇ। ਸੋ ਬਸ ਐਂ ਕਰਦੇ ਕਰਦੇ ਆਪਾਂ ਭੀਮਤਾਲ ਪਹੁੰਚਾਂਗੇ, ਥੱਲੇ ਤੇ ਉੱਪਰ, ਚੜ੍ਹਾਈ ਉਤਰਾਈ।
ਪਹਾੜਾਂ ਦੇ ਵਿੱਚ ਸੜਕਾਂ ਜਿਹੜੀਆਂ ਹੈਗੀਆਂ ਤੁਹਾਨੂੰ ਇਹੋ ਜਿਹੀਆਂ ਮਿਲ ਜਾਣ ਤਾਂ ਉਹ ਵੈਲ ਐਂਡ ਗੁੱਡ ਹੁੰਦੀ ਹੈ, ਕਿਉਂਕਿ ਪਹਾੜਾਂ ਦੇ ਵਿੱਚ ਜਿਹੜੀ ਸੜਕਾਂ ਉਹ ਬਣਾਉਣੀਆਂ ਬੜੀਆਂ ਮੁਸ਼ਕਲ ਹੁੰਦੀਆਂ। ਪਾਣੀ ਨਾਲ ਤੇ ਟ੍ਰੈਫਿਕ ਨਾਲ ਸੜਕਾਂ ਹਮੇਸ਼ਾ ਟੁੱਟਦੀਆਂ ਰਹਿੰਦੀਆਂ। ਪਰ ਠੀਕ ਹੈ, ਇਹੋ ਜਿਹੀ ਸੜਕ ਬਹੁਤ ਵਧੀਆ ਮੰਨੀ ਜਾਂਦੀ ਹੈ ਪਹਾੜਾਂ ਦੇ ਵਿੱਚ, ਬਹੁਤ ਵਧੀਆ ਹਾਈਵੇ ਮੰਨਿਆ ਜਾਂਦਾ ਇੱਕ ਤਰ੍ਹਾਂ ਦਾ। ਨੈਣੀਤਾਲ ਮੈਂ ਲਗਭਗ 19 ਸਾਲਾਂ ਬਾਅਦ ਆ ਰਿਹਾ, ਭੀਮਤਾਲ ਨੈਣੀਤਾਲ। ਬਾਈ ਦਵਿੰਦਰ ਯਮੁਨਾ ਨਗਰ ਵਾਲੇ ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਹੀ ਆਇਆ ਸੀਗਾ ਤੇ ਇੱਕ ਵਾਰ ਸਕੂਲ ਟੂਰ ਤੇ ਆਇਆ ਸੀਗਾ। ਭੀਮਤਾਲ ਤਾਂ ਨਹੀਂ ਰੁਕੇ ਸੀ, ਨੈਣੀਤਾਲ ਗਏ ਸੀਗੇ। ਸੋ ਦੇਖਦੇ ਹਾਂ ਭੀਮਤਾਲ ਤੋਂ ਅੱਗੇ ਦਾ ਇਰਾਦਾ ਕੀ ਬਣਦਾ, ਪਰ ਅੱਜ ਭੀਮਤਾਲ ਦਾ ਟਿਕਾਣਾ ਹੋਊਗਾ। ਭੀਮਤਾਲ ਤੋਂ ਲਗਭਗ 5 ਕਿਲੋਮੀਟਰ ਪਿੱਛੇ ਆਪਾਂ ਖੜੇ ਆਂ ਤੇ ਵੈਸੇ ਹੀ ਖੜ ਗਿਆ ਸੀ ਮੈਂ ਪਾਣੀ ਪੂਣੀ ਪੀਣ, ਤੇ ਸਾਹਮਣੇ ਹੁਣ ਸੋਹਣੇ ਜਿਹੇ ਪਹਾੜ ਦਿਖਾਈ ਦੇਣ ਲੱਗ ਗਏ ਆ। ਪਰਬਤ, ਥਲ, ਸਮੁੰਦਰ ਤੇ ਦਰਿਆ, ਇਹ ਤਿੰਨੇ ਚੀਜ਼ਾਂ ਬੰਦੇ ਨੂੰ ਹਮੇਸ਼ਾ ਆਕਰਸ਼ਿਤ ਕਰਦੀਆਂ ਰਹੀਆਂ ਤੇ ਕਰਦੀਆਂ ਰਹਿਣਗੀਆਂ, ਜਿਹੜਾ ਸਫ਼ਰਾਂ ਦਾ ਆਨੰਦ ਮਾਣਦਾ ਜਾਂ ਸਫ਼ਰਾਂ 'ਚ ਰਹਿੰਦਾ। ਸੋ ਬਹੁਤ ਸੋਹਣਾ ਝਾਕਾ ਵੱਜ ਰਿਹਾ ਤੇ ਹਵਾ ਜਿਹੜੀ ਹੈਗੀ ਆ ਉਹ ਹਲਕੀ ਹਲਕੀ ਠੰਡੀ ਹੋ ਗਈ ਹੈ, ਧੁੱਪੇ ਖੜਨ ਨੂੰ ਜੀ ਕਰਦਾ। ਤੇ ਹੁਣ ਆਪਾਂ ਇਸ ਤੋਂ ਅੱਗੇ ਬਾਈ ਸੁਧੀਰ ਦੇ ਜਿਹੜੇ ਹੈਗੇ ਆ ਸਟੇ ਦੇ ਉੱਤੇ ਚੱਲਾਂਗੇ ਤੇ ਪਿੱਛੇ ਆਪਾਂ ਕਾਠਗੋਦਾਮ ਛੱਡ ਆਏ ਆ ਤੇ ਇੱਧਰ ਨੂੰ ਆਪਾਂ ਹੌਲੀ ਹੌਲੀ ਚੜ੍ਹਾਈ ਚੜ੍ਹ ਰਹੇ ਆ ਭੀਮਤਾਲ ਵੱਲ। ਬਾਈ ਦਾ ਇੱਥੋਂ ਸਟੇ ਤਾਂ ਰਹਿ ਗਿਆ 3 ਕਿਲੋਮੀਟਰ ਤੇ ਭੀਮਤਾਲ ਹੈਗੀ 5 ਕਿਲੋਮੀਟਰ ਹੈ। ਉਹਦੇ ਕਿਨਾਰੇ ਹੀ, ਪਰ ਜਿਹੜਾ ਮੇਨ ਪੁਆਇੰਟ ਹੁੰਦਾ ਉਹ ਲੋਕੇਸ਼ਨ ਵੱਧ ਹੀ ਦਿਖਾਉਂਦੀ ਹੁੰਦੀ ਹੈ। 10-15 ਮਿੰਟਾਂ ਦੇ ਵਿੱਚ ਆਪਾਂ ਬਾਈ ਸੁਧੀਰ ਦੇ ਕੋਲੇ ਭੀਮਤਾਲ ਦੇ ਕਿਨਾਰੇ ਹੋਵਾਂਗੇ। ਸੋ ਦੇਖਦੇ ਹਾਂ ਭੀਮਤਾਲ ਕਿੱਦਾਂ ਦੀ ਹੈ ਤੇ ਕੀ ਕਹਿੰਦੀ ਹੈ ਤੇ ਕੀ ਉਹਦਾ ਇਤਿਹਾਸ ਹੈ। ਤੇ ਹੁਣ ਖੜੇ ਹਾਂ ਆਪਾਂ ਇੱਕ ਬਹੁਤ ਸੋਹਣੀ ਝੀਲ ਦੇ ਸਾਹਮਣੇ, ਨੈਣੀਤਾਲ ਦੀਆਂ ਝੀਲਾਂ ਦੇ ਵਿੱਚੋਂ ਇੱਕ ਝੀਲ ਭੀਮਤਾਲ, ਨੈਣੀਤਾਲ ਦੀ ਛੋਟੀ ਭੈਣ ਭੀਮਤਾਲ। ਜਿੱਥੋਂ ਮੈਂ ਮੁੜਿਆ ਉੱਥੋਂ ਸ਼ੁਰੂ ਹੋਈ ਹੈ ਇਹ, ਤੇ ਨਾਲ ਨਾਲ ਮੈਂ ਇਹਦੇ ਤੁਰਿਆ ਜਾ ਰਿਹਾ ਤੇ ਉਹ ਦੂਰ ਤੱਕ ਇਹ ਦਿਖਾਈ ਦਿੰਦੀ ਹੈ ਤੇ ਆਸੇ-ਪਾਸੇ ਵਸਿਆ ਇਸੇ ਦੇ ਨਾਂ ਤੇ ਭੀਮਤਾਲ ਸ਼ਹਿਰ। ਤੇ ਬਾਈ ਦਾ ਇੱਥੋਂ ਟਿਕਾਣਾ ਰਹਿ ਗਿਆ ਕਿਲੋਮੀਟਰ, ਉਧਰ ਨੂੰ ਜਾਣਾ ਆਪਾਂ। ਤੇ ਕਿਆ ਬਾਤ ਹੈ ਯਾਰ, ਨੀਲਾ ਆਸਮਾਨ, ਚਿੱਟੇ ਬੱਦਲ ਤੇ ਨਾਲ ਭੀਮਤਾਲ। ਭੀਮਤਾਲ ਆਪਾਂ ਪਹੁੰਚ ਗਏ, ਜੋਇਜ਼ ਹੋਸਟਲ ਤੇ ਬਾਈ ਸੁਧੀਰ।
ਬਹੁਤ ਬਹੁਤ ਤੁਹਾਡਾ welcome ਹੈ ਜੀ ਭੀਮਤਾਲ ਦੇ ਵਿੱਚ।
ਹਾਂਜੀ ਬਾਈ। ਕਿਆ
ਤੇ ਅਸੀਂ ਤੁਹਾਡਾ ਦਿਲੋਂ ਸਵਾਗਤ ਕਰਦੇ ਹਾਂ ਤੇ ਹੈਪੀ ਦੀਵਾਲੀ ਤੁਹਾਨੂੰ ਵੀ।
ਤੁਹਾਨੂੰ ਵੀ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ।
ਮੁਬਾਰਕਾਂ ਤੁਹਾਨੂੰ ਸਿੱਖੀ ਸਰੂਪ ਧਾਰਨ ਕਰਨ ਤੇ ਪਹਿਲਾਂ ਤਾਂ।
ਧੰਨਵਾਦ ਬਾਈ।
ਤੇ ਬੜਾ ਦਿਲ ਨੂੰ ਬੜਾ ਵਧੀਆ ਲੱਗਿਆ।
ਹਾਂ, ਕਿਆ ਬਾਤ ਹੈ, ਸੱਚੀ। ਤੇ ਇਹ ਬਾਈ ਤੁਸੀਂ ਆਪਣੀ ਉਸ ਵੀਡੀਓ ਦੇਖੇ ਹੋਣਗੇ ਮਨਾਲੀ ਸਿੱਸੂ ਵਾਲੀ ਚ।
ਯੈਸ।
ਉਦੋਂ ਬਾਈ ਦੀ ਦਾੜ੍ਹੀ ਦੂੜੀ ਕਾਫੀ ਵਧਾਈ ਹੋਈ ਸੀਗੀ।
ਤਾਂ ਮੈਂ ਵਧੀਆ।
ਪੂਰਾ ਹਿੱਪੀ ਟਾਈਪ ਲੱਗੇ ਹੋਏ ਸੀਗੇ। आपका नाम?
छोटू।
छोटू नहीं यार, कोई और नाम भी होगा। जयराज, हाँ।
जी राज।
जी राज, हाँ, जी राज है।
ਤੇ ਜੀ ਰਾਜ ਜੀ, ਆਹ ਬੈਗ ਅਸੀਂ ਲਾਹਦੇ ਹਾਂ। ਇੱਕ ਮਿੰਟ।
ਰੁਕ ਜਾ, ਰੁਕ ਜਾ।
ਇੱਕ ਮਿੰਟ, ਇੱਕ ਮਿੰਟ। ਦੀਵਾਲੀ ਕੱਲ੍ਹ ਆ ਬਾਬਾ ਜੀ?
ਹਾਂਜੀ।
ਠੀਕ ਹੈ ਜੀ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਭੀਮਤਾਲ ਦੇ ਬਾਜ਼ਾਰ ਜਿਹੜੇ ਸਜਾਈ ਬੈਠੇ ਪੂਰੇ। ਆਪਾਂ ਇਹਨੂੰ ਵੀਡੀਓ ਨੂੰ ਇੱਕ ਤੇ ਕਰਦੇ ਹਾਂ। ਹੁਣ ਠੀਕ ਹੈ, ਹੁਣ ਜ਼ਿਆਦਾ ਹਿੱਲੂਗਾ ਨਹੀਂ। ਠੀਕ ਹੈ, ਤੇ ਨਾਲੇ ਤੁਹਾਨੂੰ ਜਿਹੜਾ ਹੈਗਾ ਵੀਡੀਓ ਦੇ ਵਿੱਚ ਦਿਖਾਈ ਦੇਊਗਾ ਭਾਈ ਬਾਜ਼ਾਰ ਦੀਆਂ ਰੌਣਕਾਂ। ਲੋਕ ਜਿਹੜਾ ਹੈਗਾ ਦੀਵਾਲੀ ਦੀ ਜਿਹੜੀ ਖਰੀਦੋ ਫਰੋਖਤ ਉਹ ਕਰੀ ਜਾ ਰਹੇ ਨੇ ਤੇ ਦੁਕਾਨਾਂ ਵਾਲਿਆਂ ਨੇ ਆਪਦੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਉਹ ਲੜੀਆਂ ਲਾ ਲਾ ਕੇ ਸਜਾਈਆਂ ਹੋਈਆਂ ਨੇ ਮੇਰੇ ਵੀਰ। ਤੇ ਮੇਰੇ ਵੀਰ, ਆਪਾਂ ਲਲਿਤ ਵਾਲੇ ਨੂੰ ਕਿੱਥੇ ਮਿਲਣਾ ਹੈਗਾ? ਠੀਕ ਹੈ।
ਏਅਰਟੈਲ ਵਾਲਾ ਬੋਰਡ ਵਿਖੀ ਜਾਂਦਾ।
ਹਾਂਜੀ, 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 ਬਸ ਠੀਕ ਹੈ। ਦੀਵਾਲੀ ਵਾਲੇ ਦਿਨ ਅਸੀਂ ਵੀ ਆਪਦਾ ਬਰੂਦ ਭਾਲਦੇ ਫਿਰਦੇ ਹਾਂ। ਮੈਂ ਚੁੱਲ੍ਹਾ ਤਾਂ ਲੈ ਆਇਆ ਸੀ, ਪਰ ਉਹਦੇ ਸਿਲੰਡਰ ਲਿਆਉਣੇ ਭੁੱਲ ਗਿਆ। ਤੇ ਹੁਣ ਮੈਂ ਇਹਨੂੰ ਕਿਹਾ ਸੁਧੀਰ ਨੂੰ ਵੀ ਭਾਲੀਏ ਯਾਰ। ਇਹ ਹਾਂਜੀ, ਯਹੀ, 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 ਯਹੀ। Heavy duty extra.
अरे, ये वो छोटा वाला वो सिलेंडर कितने का? वो छोटा वो, अरे वो जो वो आता छोटा।
कितने का है जी?
हाँ।
ਚਲੋ, ਚਲੋ, ਚਲੋ।
150 रुपये का।
ਇਹ ਪਹਿਲਾਂ ਤੋਂ ਹੀ ਫਿਲਡ ਹੈ ਕਿ ਤੁਸੀਂ ਫਿਲ ਕੀਤਾ ਹੈ?
150 का ना।
उसने पूछी है, ये पहले से फिल है या आपने फिल किया है?
क्या?
ये आपने तो नहीं फिल किया, पीछे से फिल है ना?
कहाँ से?
मतलब पहले से, मगर पीछे से फिल आता है ना?
हाँ, हाँ, हम लोग नहीं करते।
ठीक है, दो दे दो।
आता ही नहीं है।
दो दे दो।
हमें आता ही नहीं सर।
दो दे दो जी, दो।
यहाँ पता नहीं कैसे हो, यहाँ तो वो भी नहीं करते, वो लाल वाले।
हाँ, हाँ, ਲਓ ਜੀ, ਆਹ ਸਾਡਾ ਜਿਹੜਾ ਅੱਜ ਦਾ ਬਰੂਦ ਬੰਬ।
कोई नहीं करता है।
ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀ।
ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ।
यहाँ नहीं करते।
ਠੀਕ ਹੈ। ਦੀਵਾਲੀ ਦੀ ਪੂਰਬ ਸੰਧਿਆ ਤੇ ਭਾਈ ਬਾਜ਼ਾਰਾਂ ਦੀ ਰੌਣਕ, ਕਿਆ ਬਾਤ ਹੈ। ਉਹ ਸਿਨੇਮੈਟੋਗ੍ਰਾਫੀ ਬਹੁਤ ਸੋਹਣੀ ਕਰਦਾ ਹੁੰਦਾ ਸੀ ਮੈਂ ਇੱਕ ਟਾਈਮ ਤੇ।
ਕਰ ਗੱਲ, ਕਰ ਗੱਲ।
ਹਾਂ,
ਇਹ ਸਾਰੀਆਂ ਫੋਨ ਦੀਆਂ ਹੀ ਕਰਾਮਾਤਾਂ ਨੇ।
ਕਿਆ ਫੋਨ ਦੀਆਂ ਕਰਾਮਾਤਾਂ ਨੇ। ਸੋ ਭਾਈ, ਸੂਪ ਲੈ ਲਿਆ, ਸਿਲੰਡਰ ਲੈ ਲਿਆ ਤੇ ਚਲੋ ਜੀ ਹੁਣ ਘਰ ਨੂੰ ਚੱਲੀਏ।
ਬੰਬ ਮਿਲ ਗਿਆ ਜੀ ਸਾਨੂੰ।
ਤੇ ਸੂਪ ਪੀਆ ਜਾਵੇ ਤੇ ਗੱਲਬਾਤ ਕਰੀਏ। ਕਸ਼ਮੀਰ ਦੀ ਡਲ ਝੀਲ ਤੇ ਕਸ਼ਮੀਰ ਦੀ ਡਲ ਝੀਲ ਵਾਂਗ ਭੀਮ ਤਾਲ ਦੇ ਵਿੱਚ ਬਣਿਆ ਹੋਇਆ ਇੱਕ ਕੈਫੇ, ਜਿਵੇਂ ਆਪਣੇ ਚਾਰ ਚਿਨਾਰ ਬਣਿਆ ਹੋਇਆ ਉੱਥੇ ਤੇ ਉਵੇਂ ਇੱਥੇ ਬਣਿਆ ਹੋਇਆ। ਸੋ ਇਹ ਕੈਫੇ ਵੀ ਉਸੇ ਤਰ੍ਹਾਂ ਬਣਿਆ ਭਾਈ, ਇਹਦੇ ਵੀ ਬੋਟ ਤੇ ਜਾਇਆ ਜਾਂਦਾ। ਤੇ ਹੁਣ ਆਪਾਂ ਭੀਮ ਤਾਲ ਦੇ ਕਿਨਾਰੇ ਤੇ ਖੜ੍ਹੇ ਆਂ ਤੇ ਭੀਮ ਤਾਲ ਦੇ ਆਸੇ-ਪਾਸੇ ਜਗਦੀਆਂ ਲਾਈਟਾਂ, ਰੌਸ਼ਨੀ, ਉਹਨੂੰ ਦੇਖ ਰਹੇ ਆਂ। ਅਸੀਂ ਨਾ ਕੁਦਰਤ ਦੀ ਤਾਕਤ ਨਹੀਂ ਸਮਝਦੇਗੇ। ਤੇ ਕੁਦਰਤ ਦੀ ਤਾਕਤ ਇਹ ਹੈ ਵੀ ਭਾਈ ਮੈਂ ਜਦੋਂ ਚੱਲਿਆ ਸੀਗਾ ਉਦੋਂ ਮੇਰੇ ਕੋਈ ਜੈਕਟ ਜੁਕਟ ਨਹੀਂ ਪਾਈ ਸੀਗੀ। ਜਿਵੇਂ ਜਿਵੇਂ ਤਾਂ ਮੈਂ ਕੁਦਰਤ ਚ ਆਈ ਗਿਆ, ਉਵੇਂ ਮੈਂ ਸੂਪ ਤੇ ਜੈਕਟਾਂ ਚ ਆ ਗਿਆ। ਤੇ ਬਾਈ ਸੁਧੀਰ ਕੋਲ ਸੂਪ ਪੀ ਰਹੇ ਆ ਬਾਈ ਦੇ ਕੋਲੇ ਰਾਤ ਦਾ ਟਿਕਾਣਾ, ਠੀਕ ਹੈ। ਜਿਉਂਦੇ ਰਹਿਣ ਸਾਡੇ ਭਰਾ ਇਹ, ਜਿਵੇਂ ਜਿਵੇਂ ਇਹ ਸਵਰਗਾਂ ਦੀ ਸੈਰ ਕਰਦੇ ਉਵੇਂ ਉਵੇਂ ਸਾਨੂੰ ਕਰਾਉਂਦੇ ਆ।
ਯਾਰਾਂ ਨਾਲ ਬਹਾਰਾਂ।
ਯਾਰਾਂ ਨਾਲ ਬਹਾਰਾਂ। ਤੇ ਬਾਬਾ ਜੀ, ਉਹ ਤੁਸੀਂ ਇੱਕ ਦਿਨ ਹੀ ਮਤਲਬ ਛੋਟੇ ਹੋ ਕਿ ਵੱਡੇ ਹੋ?
ਮੈਂ ਰੱਬ ਤੋਂ ਇੱਕ ਹੀ ਦਿਨ ਛੋਟਾ ਹੈਗਾ।
ਉਹ ਗੱਲ ਤੁਹਾਨੂੰ ਬਾਅਦ 'ਚ ਦੱਸਾਂਗੇ, ਕੱਲ ਨੂੰ ਬੈਠੇ ਬੈਠੇ ਗੱਲ ਕਰਾਂਗੇ। ਠੀਕ ਹੈ।
ਚਾਲੂ ਹੈ ਜੀ।
ਆਪਣੀ ਵੀਡੀਓ ਦੇਖਦੇ ਸਾਰੇ ਭੈਣ ਭਰਾਵਾਂ ਨੂੰ ਪਤਾ ਕਿ ਜਿਹੜੀ ਵੀਡੀਓ ਬਣਾ ਰਹੇ ਹਾਂ ਉਹ 19 ਅਕਤੂਬਰ ਨੂੰ ਬਣਾ ਰਹੇ ਹਾਂ, ਪਰ ਤੁਹਾਡੇ ਕੋਲ ਇਹ 20 ਅਕਤੂਬਰ ਨੂੰ ਦੀਵਾਲੀ ਵਾਲੇ ਦਿਨ ਪਹੁੰਚੂਗੀ। ਸਾਰੇ ਭਾਰਤ ਵਿੱਚ ਦੀਵਾਲੀ ਦਾ ਤਿਉਹਾਰ ਜਿਹੜਾ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ। ਜਿਹੜੇ ਹਿੰਦੂ ਭਰਾ ਸਾਡੇ ਉਹ ਦੀਵਾਲੀ ਦਾ ਤਿਉਹਾਰ ਮਨਾਉਂਦੇ ਆ ਤੇ ਸਿੱਖ ਵੀਰ ਆ ਜਿਹੜੇ ਉਹ ਬੰਦੀ ਛੋੜ ਦਿਵਸ ਮਨਾਉਂਦੇ ਆ। ਸੋ ਸਾਰਿਆਂ ਨੂੰ ਭਾਈ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਤਿਉਹਾਰ ਆ ਜਿਹੜਾ, ਇਸ ਤਿਉਹਾਰ ਤੋਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਗਿਆਨ ਦਾ ਚਾਨਣ ਹੋਵੇ, ਖੁਸ਼ੀਆਂ ਦਾ ਖੇੜਿਆਂ ਦਾ ਚਾਨਣ ਹੋਵੇ ਤੇ ਹਨੇਰਾ ਦੂਰ ਭੱਜੇ। ਤੇ ਸਾਡਾ ਤਾਂ ਇਹ ਹੈ ਭਾਈ ਵੀ ਸਦਾ ਦੀਵਾਲੀ ਸਾਧ ਦੀ, ਚੱਤੋ ਪਹਿਰ ਬਸੰਤ। ਤੇ ਅਸੀਂ ਤਾਂ ਸਫਰਾਂ 'ਚ ਹੈ, ਸਾਡੇ ਤਾਂ ਰੋਜ਼ ਦੀਵਾਲੀ ਆ। ਆ ਪਿੱਛੇ ਬੈਠੇ ਕੈਮਰੇ ਦੇ ਸੁਧੀਰ ਜੀ, ਇਹਨਾਂ ਨਾਲ ਕਦੇ ਦੀਵਾਲੀ ਹੈ। ਕੱਲ ਨੂੰ ਦੀਵਾਲੀ ਬਾਈ ਨਾਲ ਮੈਂ ਮਨਾਉਂਗਾ ਇੱਥੇ ਹੀ। ਤੇ ਬਾਕੀ ਭੀਮਤਾਲ ਤੇ ਹੋਰ ਨੈਣੀਤਾਲ ਵਾਲੇ ਜਿਹੜੀ ਵੀਡੀਓ ਤੁਸੀਂ ਇਸ ਦੇਖ ਲਓਗੇ। ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੂਗੀ। ਸੋ ਸਫਰਾਂ ਨਾਲ ਜੁੜੇ ਰਹੋ, ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਕਿੱਦਾਂ ਦੀ ਲੱਗ ਰਹੀ ਹੈ। ਸੋ ਮਿਲਦੇ ਆਪਾਂ ਕੱਲ ਨੂੰ। ਸਤਿ ਸ੍ਰੀ ਅਕਾਲ।